ਸੋ Amazon ਦੇ ਉੱਪਰ 1 ਤਰੀਕ ਤੋਂ ਸਮਰ ਸੇਲ ਜਿਹੜੀ ਲੱਗਣ ਜਾ ਰਹੀ ਹੈ ਤੇ ਸੇਲ ਦੇ ਵਿੱਚ ਤੁਹਾਨੂੰ ਮੋਬਾਈਲ ਫੋਨਾਂ ਦੇ ਉੱਪਰ ਹੈਵੀ ਡਿਸਕਾਊਂਟ ਮਿਲਣਗੇ। ਤੇ ਇਹ ਸੇਲ ਜਿਹੜੀ ਪ੍ਰਾਈਮ ਮੈਂਬਰ ਨੇ, ਸੇਲ ਦਾ ਜਿਹੜਾ ਲਾਭ ਆ ਉਹ 12 ਘੰਟੇ ਪਹਿਲਾਂ ਉਹਨਾਂ ਨੂੰ ਮਿਲ ਜਾਵੇਗਾ, ਮਤਲਬ ਉਹ ਅਸੈਸ ਕਰ ਸਕਦੇ ਨੇ। ਹੁਣ ਪ੍ਰੀਮੀਅਮ ਰੇਂਜ ਦੇ ਫੋਨ ਮੈਂ ਸਿਲੈਕਟ ਕੀਤੇ ਨੇ 6 ਤੋਂ 7, ਉਹਨਾਂ ਦੀ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਬਾਕੀ ਫੋਨਾਂ ਦੀ ਅਗਲੀਆਂ ਵੀਡੀਓਜ਼ ਦੇ ਵਿੱਚ ਗੱਲਬਾਤ ਕਰਾਂਗੇ ਕਿਹੜੇ-ਕਿਹੜੇ ਬ੍ਰਾਂਡ ਤੁਹਾਨੂੰ ਕਿੰਨਾ ਕਿੰਨਾ ਡਿਸਕਾਊਂਟ ਦੇ ਰਹੇ ਨੇ। ਪ੍ਰੀਮੀਅਮ ਰੇਂਜ ਦੇ ਵਿੱਚ ਸਭ ਤੋਂ ਪਹਿਲੇ ਫੋਨ ਦੀ ਗੱਲ ਕਰੀਏ ਤਾਂ iPhone 15 A16 ਬਾਈਕੋਨਿਕ ਚਿਪ ਦੇ ਨਾਲ ਆਉਂਦਾ, 6.1 ਇੰਚ ਦੀ ਸੁਪਰ ਰਟੀਨਾ ਡਿਸਪਲੇ ਆ, 60 ਹਰਟਜ਼ ਦਾ ਰਿਫਰੈਸ਼ ਰੇਟ ਆ, ਨਾਲ ਤੁਹਾਨੂੰ ਇਸ ਵਿੱਚ ਸਾਹਮਣੇ ਜਿਹੜੀ ਹੈ ਇਸ ਦੇ ਵਿੱਚ ਨੋਚ ਦੇਖਣ ਨੂੰ ਮਿਲੇਗੀ। ਕੈਮਰੇ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਕੈਮਰਾ ਜਿਹੜਾ ਆ 48 ਮੈਗਾਪਿਕਸਲ ਦਾ ਤੁਹਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲੇਗਾ ਔਰ ਜਿਹੜਾ ਸੈਕੰਡਰੀ ਕੈਮਰਾ ਉਹ 12 ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਹੋਵੇਗਾ। ਫਰੰਟ ਕੈਮਰਾ ਜਿਹੜਾ 12 ਮੈਗਾਪਿਕਸਲ ਦਾ ਮਿਲੇਗਾ। ਦੋਨੋਂ ਕੈਮਰੇ ਜਿਹੜੇ ਆ ਤੁਸੀਂ ਇਹਨਾਂ ਦੇ ਉੱਪਰ 4K ਦੇ ਵਿੱਚ ਵੀਡੀਓ ਜਿਹੜੀ ਹੈ ਸ਼ੂਟ ਕਰ ਸਕਦੇ ਹੋ। ਬੈਟਰੀ ਦੀ ਗੱਲ ਕਰੀਏ ਤਾਂ 3350 mAh ਦੀ ਬੈਟਰੀ ਆ। ਜੇਕਰ ਇਸ ਫੋਨ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਵੈਸੇ ਇਸ ਫੋਨ ਦਾ ਰੇਟ ਜਿਹੜਾ 61,390 ਰੁਪਏ ਆ, ਪਰ ਤੁਹਾਨੂੰ ਇਸ ਸੇਲ ਦੇ ਵਿੱਚ ਇਹ ਫੋਨ 57,700 ਰੁਪਏ ਦਾ ਮਿਲੇਗਾ। ਦੂਸਰੇ ਫੋਨ ਦੀ ਗੱਲ ਕਰੀਏ ਤਾਂ iPhone 16e। ਵੈਸੇ iPhone 15 ਤੇ iPhone 16 ਲਗਭਗ ਬਰਾਬਰ ਹੀ ਆ, ਕੋਈ ਬਹੁਤਾ ਫਰਕ ਨਹੀਂ, ਪਰ ਜਿਹੜੇ ਸੱਜਣ iPhone 16 ਲੈਣਾ ਚਾਹੁੰਦੇ ਨੇ ਉਹ ਇਸ ਫੋਨ ਨੂੰ ਲੈ ਸਕਦੇ ਨੇ। ਜੇਕਰ ਇਸ ਦੀ ਸਪੈਸੀਫਿਕੇਸ਼ਨ ਦੀ ਗੱਲ ਕਰੀਏ ਤਾਂ A18 ਬਾਈਕੋਨਿਕ ਚਿਪ ਆ, 8 GB RAM, 6.1 inch super retina display ਆ, 60 ਹਰਟਜ਼ ਦੀ ਰਿਫਰੈਸ਼ ਰੇਟ ਆ, ਨੋਚ ਤੁਹਾਨੂੰ ਇਸ ਫੋਨ 'ਚ ਮਿਲੇਗੀ। ਸਿੰਗਲ ਕੈਮਰਾ ਆ 48 ਮੈਗਾਪਿਕਸਲ ਦਾ, 12 ਮੈਗਾਪਿਕਸਲ ਦਾ ਜਿਹੜਾ ਆ ਫਰੰਟ ਕੈਮਰਾ ਆ, 4K ਤੁਸੀਂ ਇਹਨਾਂ ਦੋਨਾਂ ਕੈਮਰਿਆਂ ਦੇ ਉੱਪਰ ਵੀਡੀਓ ਸ਼ੂਟ ਕਰ ਸਕਦੇ ਹੋ। ਬੈਟਰੀ ਜਿਹੜੀ ਆ ਇਸ ਫੋਨ ਦੀ iPhone 15 ਨਾਲੋਂ ਜ਼ਿਆਦਾ ਆ, 4000 mAh ਦੀ ਬੈਟਰੀ ਆ, 20 ਵਾਟ ਦੀ ਤੁਹਾਨੂੰ ਫਾਸਟ ਚਾਰਜਿੰਗ ਮਿਲੇਗੀ, ਟਾਈਪ C USB ports ਤੁਹਾਨੂੰ ਦੇਖਣ ਨੂੰ ਮਿਲਣਗੇ। 8 GB 128 GB variant ਤੋਂ ਇਹ ਫੋਨ ਜਿਹੜਾ ਸਟਾਰਟ ਹੋ ਜਾਂਦਾ। ਜੇਕਰ ਤੁਸੀਂ iPhone 15 ਤੋਂ ਥੋੜੇ ਜਿਹੇ ਥੱਲੇ ਰੇਟ ਦੇ ਵਿੱਚ ਫੋਨ ਲੈਣਾ ਚਾਹੁੰਦੇ ਹੋ, ਕਿ ਮਤਲਬ ਤੁਸੀਂ ਟੌਰ ਟੱਪਾ ਪੂਰਾ ਕਰਨਾ ਆ ਕਿ ਆਈਫੋਨ ਸਾਡੇ ਹੱਥ ਦੇ ਵਿੱਚ ਹੋਵੇ, ਤਾਂ iPhone 16e ਸਭ ਤੋਂ ਵਧੀਆ ਫੋਨ ਆ। ਤਾਂ ਇਸ ਦੀ ਡਿਸਕਾਊਂਟ ਦੀ ਗੱਲ ਕਰੀਏ ਵੀ ਕਿੰਨੇ ਡਿਸਕਾਊਂਟ ਰੇਟ ਦੇ ਫੋਨ ਤੁਹਾਨੂੰ Amazon sale ਤੋਂ ਮਿਲੇਗਾ। ਇਸ ਦੀ ਜਿਹੜੀ ਐਕਚੁਅਲ ਕੀਮਤ ਉਹ 60,000 ਰੁਪਏ ਦਾ, ਤੁਹਾਨੂੰ ਡਿਸਕਾਊਂਟ ਰੇਟ ਤੇ ਇਹ ਫੋਨ ਜਿਹੜਾ ਆ 53,000 ਰੁਪਏ ਦਾ ਮਿਲੇਗਾ। Samsung ਦੇ ਫੋਨਾਂ ਦੀ ਗੱਲ ਕਰੀਏ ਤਾਂ ਤਿੰਨ ਫੋਨ ਜਿਹੜੇ ਆ ਪ੍ਰੀਮੀਅਮ ਰੇਂਜ ਦੇ ਵਿੱਚ ਨੇ, Samsung S20 5G, Samsung S25 Ultra ਤੇ Samsung S24 Ultra। ਇਹਨਾਂ ਸਾਰੇ ਫੋਨਾਂ ਦੀ ਗੱਲਬਾਤ ਕਰਦੇ ਹਾਂ। ਪਹਿਲਾ ਫੋਨ ਜਿਹੜਾ ਆ S25 5G, Snapdragon 8 Elite ਤੁਹਾਨੂੰ ਇਸ ਫੋਨ ਦੇ ਵਿੱਚ ਜਿਹੜਾ ਪ੍ਰੋਸੈਸਰ ਉਹ ਮਿਲੇਗਾ, ਸਭ ਤੋਂ ਟੌਪ ਤੇ ਪ੍ਰੋਸੈਸਰ ਆ। 12 GB RAM ਹੋਏਗੀ, 6.2 ਇੰਚ ਦੀ ਡਿਸਪਲੇ, 120 ਹਰਟਜ਼ ਰਿਫਰੈਸ਼ ਰੇਟ ਹੋਏਗੀ, ਗੋਰੀਲਾ ਗਲਾਸ ਦੀ ਪ੍ਰੋਟੈਕਸ਼ਨ ਤੁਹਾਨੂੰ ਮਿਲੇਗੀ, ਬੈਜ਼ਲਲੈਸ ਵਿਦ ਪੰਚ ਹੋਲ ਡਿਸਪਲੇ ਦੇ ਨਾਲ ਇਹ ਫੋਨ ਆਉਂਦਾ। ਕੈਮਰੇ ਦੀ ਗੱਲ ਕਰੀਏ ਤਾਂ 50 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ, 12 ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਕੈਮਰਾ ਤੇ 10 ਮੈਗਾਪਿਕਸਲ ਦਾ ਟੈਲੀਫੋਟੋ ਕੈਮਰਾ ਵਿਦ 30x zoom ਦੇ ਨਾਲ ਇਹ ਤੁਹਾਨੂੰ ਫੋਨ ਮਿਲੇਗਾ। 8K ਜਿਹੜੀ ਆ ਤੁਸੀਂ ਰਿਕਾਰਡਿੰਗ ਜਿਹੜੀ ਆ ਕਰ ਸਕਦੇ ਹੋ। ਫਰੰਟ ਕੈਮਰੇ ਦੀ ਗੱਲ ਕਰੀਏ ਤਾਂ 12 ਮੈਗਾਪਿਕਸਲ ਦਾ ਤੁਹਾਨੂੰ ਫਰੰਟ ਕੈਮਰਾ ਮਿਲਦਾ ਔਰ 4K ਜਿਹੜੀ ਆ ਵੀਡੀਓ ਤੁਸੀਂ ਇਸ ਦੇ ਨਾਲ ਸ਼ੂਟ ਕਰ ਸਕਦੇ ਹੋ। 4000 mAh ਦੀ ਬੈਟਰੀ ਹੋਵੇਗੀ, 25 ਵਾਟ ਦੀ ਫਾਸਟ ਚਾਰਜਿੰਗ ਦੇ ਨਾਲ ਇਹ ਤੁਹਾਨੂੰ ਇਹ ਫੋਨ ਜਿਹੜਾ ਆ ਮਿਲਦਾ ਆ। ਜੇਕਰ ਇਸ ਫੋਨ ਦੀ ਕੀਮਤ ਦੀ ਗੱਲ ਕਰੀਏ ਤਾਂ 75,000 ਰੁਪਏ ਇਸ ਫੋਨ ਦੀ ਕੀਮਤ ਆ। ਤੁਹਾਨੂੰ ਇਹ ਫੋਨ ਜਿਹੜਾ ਆ Amazon ਦੇ ਉੱਪਰ 68,000 ਰੁਪਏ ਦਾ ਮਿਲੇਗਾ 1 ਤਰੀਕ ਤੋਂ। ਅਗਲੇ ਫੋਨ ਦੀ ਗੱਲ ਕਰੀਏ ਤਾਂ ਅਗਲਾ ਫੋਨ ਹੈ S25 Ultra। Snapdragon 8 Elite, ਪਿਛਲੇ ਫੋਨ ਵਾਂਗੂ ਸੇਮ ਪ੍ਰੋਸੈਸਰ ਆ, 12 GB RAM ਆ, 6.9 ਇੰਚ ਦੀ ਡਿਸਪਲੇ ਆ, ਡਾਇਨਾਮਿਕ AMOLED display ਆ, 120 ਹਰਟਜ਼ ਰਿਫਰੈਸ਼ ਰੇਟ ਆ, ਗੋਰੀਲਾ ਗਲਾਸ ਦੀ ਪ੍ਰੋਟੈਕਸ਼ਨ ਤੁਹਾਨੂੰ ਮਿਲਦੀ ਆ। ਅਗਰ ਕੈਮਰੇ ਦੀ ਗੱਲ ਕਰੀਏ ਤਾਂ 200 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ ਆ, 50 ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਕੈਮਰਾ ਆ, 10 ਮੈਗਾਪਿਕਸਲ ਦਾ ਟੈਲੀਫੋਟੋ ਕੈਮਰਾ ਤੇ ਚੌਥਾ ਕੈਮਰਾ ਜਿਹੜਾ ਆ ਉਹ ਵੀ 50 ਮੈਗਾਪਿਕਸਲ ਦਾ, ਜਿਸ ਦੇ ਵਿੱਚ ਤੁਹਾਨੂੰ 100x zoom ਜਿਹੜਾ ਆ ਦੇਖਣ ਨੂੰ ਮਿਲੇਗਾ। 8K recording ਜਿਹੜੀ ਹੈ ਇਸ ਫੋਨ ਦੇ ਵਿੱਚ ਹੁੰਦੀ ਆ ਬੈਕ ਕੈਮਰੇ ਤੋਂ। ਫਰੰਟ ਕੈਮਰੇ ਦੀ ਗੱਲ ਕਰੀਏ ਤਾਂ 12 ਮੈਗਾਪਿਕਸਲ ਦਾ ਫਰੰਟ ਕੈਮਰਾ ਹੈ, 4K recording ਜਿਹੜੀ ਆ ਤੁਸੀਂ ਇਸ ਫੋਨ ਦੇ ਵਿੱਚ ਫਰੰਟ ਕੈਮਰੇ ਤੋਂ ਕਰ ਸਕਦੇ ਹੋ। 5000 mAh ਦੀ ਬੈਟਰੀ ਹੈ, ਟਾਈਪ C USB port ਜਿਹੜੀ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। ਅਗਰ ਰੇਟ ਦੀ ਗੱਲ ਕਰੀਏ ਤਾਂ ਇਸ ਵੇਲੇ ਇਸ ਫੋਨ ਦਾ ਰੇਟ ਜਿਹੜਾ Amazon ਦੇ ਉੱਪਰ 1,18,000 ਰੁਪਏ ਹੈ, ਪਰ ਜਦੋਂ ਡਿਸਕਾਊਂਟ ਰੇਟ ਤੁਹਾਨੂੰ ਮਿਲੇਗਾ ਸੇਲ ਦੇ ਵਿੱਚ ਤਾਂ 1,08,000 ਦੇ ਕਰੀਬ ਤੁਹਾਨੂੰ ਇਹ ਫੋਨ ਜਿਹੜਾ ਆ ਉਹ ਮਿਲ ਜਾਵੇਗਾ। ਆਸ ਹੈ ਕਿ ਇਸ ਫੋਨ ਦਾ ਰੇਟ ਜਿਹੜਾ ਆ ਹੋਰ ਵੀ ਨੀਚੇ ਆਵੇਗਾ। ਇਸੇ ਸੈਗਮੈਂਟ ਦੇ ਵਿੱਚ ਇਸ ਤੋਂ ਥੱਲੇ ਇੱਕ ਫੋਨ ਹੈ S24 Ultra 5G। Processor ਦੀ ਗੱਲ ਕਰੀਏ ਤਾਂ Snapdragon 8 Gen 3 processor ਇਸ ਦੇ ਵਿੱਚ ਤੁਹਾਨੂੰ ਮਿਲੇਗਾ। 12 GB RAM ਹੋਏਗੀ, 6.8 ਇੰਚ ਦੀ ਡਾਇਨਾਮਿਕ AMOLED display ਆ, 120 ਹਰਟਜ਼ ਦੀ ਰਿਫਰੈਸ਼ ਰੇਟ ਆ। ਗੋਰੀਲਾ ਗਲਾਸ ਪ੍ਰੋਟੈਕਸ਼ਨ ਦੇ ਨਾਲ ਹੀ ਇਹ ਫੋਨ ਆਉਂਦਾ ਤੇ ਇਹਦੇ ਵਿੱਚ ਜਿਹੜਾ ਆ ਤੁਹਾਨੂੰ ਚਾਰ ਕੈਮਰੇ ਦਾ ਸੈਟਅਪ ਮਿਲੇਗਾ, 200 ਮੈਗਾਪਿਕਸਲ ਦਾ ਮੇਨ ਕੈਮਰਾ, 12 ਮੈਗਾਪਿਕਸਲ, 10 ਮੈਗਾਪਿਕਸਲ ਤੇ 50 ਮੈਗਾਪਿਕਸਲ। 12 ਮੈਗਾਪਿਕਸਲ ਦਾ ਫਰੰਟ ਕੈਮਰਾ ਆ, ਉਸ ਦੇ ਨਾਲ ਵੀ ਤੁਸੀਂ ਜਿਹੜਾ ਆ 4K video record ਕਰ ਸਕਦੇ ਹੋ। ਬੈਕ ਵਾਲੇ ਕੈਮਰੇ ਤੋਂ ਤੁਸੀਂ 8K video record ਕਰ ਸਕਦੇ ਹੋ। 5000 mAh ਦੀ ਬੈਟਰੀ, ਟਾਈਪ C USB port ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। 45 ਵਾਟ ਦਾ ਜਿਹੜੇ ਆ ਫਾਸਟ ਚਾਰਜਿੰਗ ਤੁਹਾਨੂੰ ਮਿਲੇਗੀ ਤੇ 256 GB memory ਤੋਂ ਇਹ ਵੇਰੀਐਂਟ ਸਟਾਰਟ ਹੁੰਦਾ। ਜੇਕਰ ਇਸ ਫੋਨ ਦੀ ਕੀਮਤ ਦੀ ਗੱਲ ਕਰੀਏ ਤੇ 93,800 ਰੁਪਏ ਦਾ ਇਹ ਫੋਨ ਆ, ਪਰ ਤੁਹਾਨੂੰ ਡਿਸਕਾਊਂਟ ਦੇ ਵਿੱਚ ਇਹ ਫੋਨ 85,000 ਰੁਪਏ ਦਾ ਮਿਲੇਗਾ। ਲਾਸਟ ਵਾਲੇ ਜਿਹੜੇ ਦੋਨੋਂ ਫੋਨ ਨੇ, ਦੋਨੋਂ ਫੋਨ ਇੱਕ ਦੂਸਰੇ ਨੂੰ ਟੱਕਰ ਦਿੰਦੇ ਆ, ਸਿਰਫ ਫਰਕ ਇਹਨਾਂ ਦੇ ਵਿੱਚ ਰੇਟ ਦਾ ਆ। ਪਹਿਲਾ ਫੋਨ ਜਿਹੜਾ ਆ OnePlus 13, Snapdragon 8 Elite ਦੇ ਨਾਲ ਇਹ ਫੋਨ ਆਉਂਦਾ ਆ, ਟੌਪ ਦਾ ਪ੍ਰੋਸੈਸਰ ਆ। ਜੇਕਰ ਡਿਸਪਲੇ ਦੀ ਗੱਲ ਕਰੀਏ ਤਾਂ 6.82 ਇੰਚ ਦੀ LTPO AMOLED display ਆ, 120 ਹਰਟਜ਼ ਦੀ ਰਿਫਰੈਸ਼ ਰੇਟ ਆ, 12 GB RAM ਆ, 50 ਮੈਗਾਪਿਕਸਲ ਦੇ ਨਾਲ ਇਹ ਟ੍ਰਿਪਲ ਕੈਮਰਾ ਸੈਟਅਪ ਜਿਹੜਾ ਆ ਆਉਂਦਾ ਆ। 120x ਦਾ ਇਹਦੇ ਵਿੱਚ ਜ਼ੂਮ ਤੁਹਾਨੂੰ ਮਿਲੇਗਾ। ਫਰੰਟ ਕੈਮਰਾ ਜਿਹੜਾ ਆ ਉਹ 32 ਮੈਗਾਪਿਕਸਲ ਦਾ ਆ, 4K recording ਜਿਹੜੀ ਇਸ ਫੋਨ ਦੇ ਵਿੱਚ ਤੁਸੀਂ ਕਰ ਸਕਦੇ ਹੋ ਤੇ ਬੈਕ ਕੈਮਰੇ ਦੇ ਨਾਲ 8K recording ਕਰ ਸਕਦੇ ਹੋ। 6000 mAh ਦੀ ਬੈਟਰੀ ਆ ਤੇ 100 ਵਾਟ ਦਾ ਤੁਹਾਨੂੰ ਫਾਸਟ ਚਾਰਜਿੰਗ ਜਿਹੜੀ ਇਸ ਫੋਨ ਦੇ ਵਿੱਚ ਮਿਲੇਗੀ। ਜੇਕਰ ਰੇਟ ਦੀ ਗੱਲ ਕਰੀਏ ਤਾਂ 70,000 ਰੁਪਏ ਦਾ ਇਹ ਫੋਨ ਆ, ਤੁਹਾਨੂੰ ਡਿਸਕਾਊਂਟ ਦੇ ਵਿੱਚ ਇਹ 62,000 ਰੁਪਏ ਦਾ ਮਿਲੇਗਾ। ਇਸੇ ਫੋਨ ਨੂੰ ਟੱਕਰ ਦਿੰਦਾ ਅਗਲਾ ਬ੍ਰਾਂਡ ਜਿਹੜਾ ਆ iQOO 13। ਸਾਰੀਆਂ ਸਪੈਸੀਫਿਕੇਸ਼ਨਾਂ ਸੇਮ ਨੇ, ਬਸ ਫਰਕ ਇੱਥੇ ਰੇਟ ਦਾ ਆ। ਜੇਕਰ ਪ੍ਰੋਸੈਸਰ ਦੀ ਗੱਲ ਕਰੀਏ ਤਾਂ ਪਿਛਲੇ ਫੋਨ ਦੇ ਵਾਂਗੂ ਹੀ 8 Elite processor ਹੈ ਸਨੈਪਡਰੈਗਨ ਦਾ, 6.2 ਇੰਚ ਦੀ ਡਿਸਪਲੇ ਆ। ਇਹਦੀ ਰਿਫਰੈਸ਼ ਰੇਟ ਜਿਹੜੀ ਆ 144 ਹਰਟਜ਼ ਦੀ ਰਿਫਰੈਸ਼ ਰੇਟ ਆ। 50 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ ਤੇ ਟ੍ਰਿਪਲ ਕੈਮਰਾ ਸੈਟਅਪ ਇਸ ਫੋਨ ਦੇ ਵਿੱਚ ਤੁਹਾਨੂੰ ਮਿਲੇਗਾ। ਇਹ ਵੀ ਉਹਦੇ ਫੋਨ ਵਾਂਗੂ 8K recording ਕਰਦਾ। 32 ਮੈਗਾਪਿਕਸਲ ਦਾ ਫਰੰਟ ਕੈਮਰਾ ਆ, 4K recording ਇਸ ਫੋਨ ਦੇ ਵਿੱਚ ਤੁਸੀਂ ਕਰ ਸਕਦੇ ਹੋ। 6000 mAh ਦੀ ਬੈਟਰੀ ਆ ਤੇ ਉਹਦੀ ਜਿਹੜੀ ਫਾਸਟ ਚਾਰਜਿੰਗ ਸੀ ਉਹ 100 ਵਾਟ ਦੀ ਆ ਤੇ ਇਹ ਤੁਹਾਨੂੰ 120 ਵਾਟ ਦੀ ਫਾਸਟ ਚਾਰਜਿੰਗ ਸਪੋਰਟ ਕਰਦਾ ਆ। ਤੇ ਰੇਟ ਜਿਹੜਾ ਆ ਇਸ ਫੋਨ ਦਾ ਤੁਹਾਨੂੰ ਮਿਲੇਗਾ 51,450 ਰੁਪਏ। ਵੈਸੇ ਇਸ ਫੋਨ ਦੀ ਐਕਚੁਅਲ ਕੀਮਤ ਜਿਹੜੀ 55 ਤੋਂ 56,000 ਰੁਪਏ ਹੈ। ਉਸ ਫੋਨ ਦੀ ਕੀਮਤ ਜਿਹੜੀ ਸੀ 62,000 ਰੁਪਏ ਸੀ, ਇਹ ਫੋਨ ਤੁਹਾਨੂੰ 51,000 ਰੁਪਏ ਦਾ ਮਿਲਦਾ ਹੈ। ਅਗਲੀ ਵੀਡੀਓ ਦੇ ਵਿੱਚ ਇਸ ਤੋਂ ਥੱਲੇ ਵਾਲੇ ਰੇਂਜ ਦੇ ਜਿੰਨੇ ਵੀ ਫੋਨ ਨੇ, ਉਹਨਾਂ ਦੀ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।